ਜਲਦੀ ਜਲਦੀ ਤਿਆਰ ਹੋ ਜਾ, ਪ੍ਰਾਹੁਣੇ ਆ ਰਹੇ ਆ, ਜਲਦੀ ਜਲਦੀ। ਅੱਜ ਸਾਡੇ ਕੰਮ ਵਾਲੇ ਵੀ ਨਹੀਂ ਆਉਣ ਡੇ ਵੀ, ਨਹੀਂ ਤੇ ਉਹ ਵੀ ਅੱਠ ਵਜੇ ਨਾ ਆਈ ਹੁੰਦੀ ਤੇ ਅੱਜ ਉਹ ਪ੍ਰਾਹੁਣੇ ਆਉਣੇ ਤੇ ਅੱਜ ਆਉਣ ਨਹੀਂ ਡੇਕ ਨਹੀਂ। ਹਰਗੁਣ ਤਿਆਰ ਹੋ ਜਾ ਛੇਤੀ, ਮਿੰਟ ਮੰਡੀ ਜਲਦੀ ਕਰ ਲੋ, ਪ੍ਰਾਹੁਣੇ ਆਉਣ ਡੇ। ਕੌਣ ਆਉਣ ਡਿਆ ਭਲਾ? ਵੇਲੜ। ਕੌਣ ਵੇਲੜ? ਦਾਦਾ ਨਹੀਂ ਆਉਣ ਡੇ, ਦਾਦਾ ਤੇ ਗਏ। ਦਾਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਖੁਸ਼ ਹਾਂ ਪੂਰਾ ਤੇ ਤਿਆਰ ਸ਼ਿਆਰ ਹੋ ਗਏ ਆ। ਅੱਜ ਸਾਡੇ ਘਰੇ ਆ ਰਹੇ ਨੇ ਮਹਿਮਾਨ, ਤੇ ਜੇ ਉਹ ਕਹਿਣਗੇ ਤੇ ਫਿਰ ਵਲੌਗ ਪਾ ਦਿਆਂਗੇ, ਨਾ ਕਹਿਣਗੇ ਫਿਰ ਕੱਟ ਦਾਂਗੇ, ਹੋਰ ਕੀ ਨਹੀਂ ਵੀ ਤੇ ਬਣਾ ਲੈਨੇ ਆ। ਤੇ ਬੜੇ ਖਾਸ ਮਹਿਮਾਨ ਆ ਰਹੇ ਨੇ, ਪਤਾ ਕਿਉਂ? ਕਾਫੀ ਚਿਰ ਹੋ ਗਿਆ ਮਿਲੇ ਨਹੀਂ, ਘੱਟੋ ਘੱਟ ਨਹੀਂ ਤੇ ਡੇਢ ਸਾਲ ਤੋਂ ਦੋ ਸਾਲ ਹੀ ਹੋ ਚੱਲੇ ਆ, ਡੇਢ ਕੁ ਸਾਲ ਹੋ ਚੱਲਿਆ ਮਿਲੇ ਹੀ ਨਹੀਂ, ਕਦੀ ਮੁਲਾਕਾਤ ਹੀ ਨਹੀਂ ਹੋਈ। ਤੇ ਉਹ ਆ ਰਹੇ ਨੇ ਘਰੇ, ਤੇ ਕਈਆਂ ਜਾਣਿਆਂ ਨੂੰ ਪਤਾ ਲੱਗ ਗਿਆ ਹੋਣਾ, ਵੈਸੇ ਕਈਆਂ ਨੂੰ ਪਤਾ ਲੱਗ ਗਿਆ ਹੋਣਾ ਮੇਰੀ ਗੱਲ ਤੋਂ, ਤੇ ਕਈਆਂ ਨੂੰ ਨਹੀਂ ਪਤਾ ਲੱਗਾ ਹੋਣਾ। ਕੋਈ ਨਹੀਂ, ਜਿਨ੍ਹਾਂ ਨੂੰ ਨਹੀਂ ਪਤਾ ਲੱਗਾ ਦੱਸ ਦੇਵਾਂਗੇ। ਤੇ ਬਾਕੀ ਵੇਟ ਕਰ ਰਹੇ ਆ ਬਸ ਹੁਣ। ਮੈਂ ਪੁੱਤ ਦੀਆਂ ਜੁੰਡੀਆਂ ਕਰਤੀਆਂ। ਉਹ ਤੇਰੀ, ਮੇਰਾ ਪੁੱਤ ਡਿੱਗ ਗਿਆ ਓਏ। ਲੰਮੇ ਪੈ ਕੇ ਪੁੱਤ, ਪੀ ਲਓ, ਲੰਮੇ ਪੈ ਕੇ। ਇਹ ਇਧਰ ਨੂੰ ਚੱਲ ਚੱਲ। ਨਵਾਂ ਸੂਟ ਹੀ ਪਾਤਾ ਮੈਂ, ਤਿਆਰ ਕਰਤਾ ਆ। ਡੈਡੀ ਜੀ ਵੀ ਆ ਗਏ ਆ। ਹਰਗੁਣ ਖੇਡਣ ਦੀ ਡੈਡੀ ਨਾਲ, ਪਰ ਆ ਵੇਲੇ ਦੇ ਕੰਮ ਹਰਗੁਣ ਦੇ ਹੁਣੇ ਅਜੇ ਤਿਆਰ ਕੀਤਾ ਸੀ ਇਹਨੇ। ਕੀ ਉਹ ਆਪਣਾ ਉਹ ਲਾਈਨਰ ਜਾ ਕੇ ਕੀ ਉਹ ਫੇਰ ਲਿਆ ਕਮੀਜ਼ ਕਮੀਜ਼ ਆਪਣੀ ਉੱਤੇ ਹਰਗੁਣ ਨੇ।
ਹਾਂ, ਕਿਹਨੂੰ ਫੋਨ ਕਰਨਾ?
ਸੰਦੀਪ ਦਾ ਪਿਆ ਸੀਗਾ, ਉਹ ਪੈਨਸਲ ਜੀ ਫੇਰੀ ਹੈਗੇ।
ਕਿਹਨੂੰ ਫੋਨ ਕਰਨਾ?
ਕ ਦਾਦੀ ਆ ਜਾਓ। ਇਹ ਕੀ ਬੋਲਦੀ ਹੈ? ਹੈਂ, ਇਹ ਕੀ ਬੋਲਦਾ ਤੋਤਾ? ਹਾਂ ਦਾਦਾ ਆਏ ਨਹੀਂ ਕਿਤੇ ਵੀ ਪਿਆਰ ਹੋਏ ਹੁੰਦਾ ਨਹੀਂ। ਇਹ ਇਹ ਆ ਚੱਕ ਵੇ, ਪਿਆਰ ਵੇ ਹੁੰਦਾ ਕਦੇ।
ਬੜਾ ਹੀ ਮੈਂ ਬੜਾ ਪਿਆਰਾ ਹੈ।
ਕਿਰਨ ਹੋਣੀ ਠੀਕ ਠਾਕ ਗਏ ਉਧਰ ਕਿ ਨਹੀਂ?
ਠੀਕ ਆ, ਹੋ ਗਿਆ।
ਕਾਕੇ ਦਾ ਕੀ ਹਾਲ?
ਵਧੀਆ, ਠੀਕ ਹੈ। ਕਿਰਨ ਰੋਈ ਜਾਂਦੀ, ਕਹਿੰਦੀ ਰਾਤ ਸੌਣ ਨਹੀਂ ਦਿੰਦਾ।
ਲੈ ਵੀ ਹੁਣ ਚੱਲਿਆ ਮੈਂ ਥੋੜਾ ਸਮਾਨ ਲੈਣ ਵਾਸਤੇ। ਮੈਂ ਕਿਹਾ ਮਿੱਠਾ ਮੁੱਠਾ ਲੈ ਆਈਏ ਥੋੜਾ ਬੜਾ। ਤੇ ਪ੍ਰਾਹੁਣੇ ਬਸ ਆ ਗਏ ਆ, ਬੱਸ ਸਟੈਂਡ ਆ ਗਏ ਨੇ। ਭਰਾ ਲਈਆਂ ਹਵਾ ਭਰਾ ਲਈ ਦੋਵਾਂ ਨਾਲ ਚੱਕਿਆਂ, ਦੋਨਾਂ ਚੋਂ ਘਟ ਗਈ ਆ। ਤੇ ਇਧਰੋਂ ਰਸਗੁੱਲੇ ਕਰਾ ਲਏ ਚਿੱਟੇ, ਮੈਂ ਕਿਹਾ ਉਹ ਲੈ ਚੱਲਦੇ ਆ, ਤੇ ਨਾਲ ਇੱਕ ਬੋਤਲ ਲੈ ਚੱਲਦੇ ਆ ਮਾਝੇ ਦੀ। ਨਾ ਡਿੱਗ ਗਿਆ ਜੀ। ਖਾ ਲਾ ਖਾ ਲਾ ਖਾ ਲਾ। ਆਇਆ ਦਹੀਂ ਲੈਣ ਵਾਸਤੇ ਘੁੰਮਣ ਡੇਅਰੀ ਤੋਂ। ਗੈਸਟ ਤੇ ਆਪਣੇ ਆ ਗਏ ਆ ਵੀ। ਤੇ ਫਿਲਹਾਲ ਅਜੇ ਵਲੌਗ ਮੈਂ ਬਣਾ ਰਿਹਾ, ਬਣਾ ਕੇ ਰੱਖ ਲੈਣਾ ਆ, ਬਾਅਦ ਵਿੱਚ ਦਸ ਪੰਦਰਾਂ ਦਿਨ ਤੱਕ ਅਪਲੋਡ ਕਰਾਂਗੇ। ਤੇ ਫਿਲਹਾਲ ਹੁਣ ਪਨੀਰ ਲੱਗੀ ਹੈ ਸੰਦੀਪ ਬਣਾਉਣ, ਪਿਆਜ਼ ਕੱਟ ਲਿਆ ਮੈਂ। ਡੈਡੀ ਕਹਿੰਦੇ ਦਵਾਣਾ ਕੱਟ ਕੇ ਦੇ, ਹੁਣ ਮੈਂ ਦਵਾਣਾ ਕੱਟ ਦਵਾਂ। ਤੇ ਪਿਆਜ਼ ਬਹੁਤ ਅੱਖਾਂ 'ਚ ਪੈਣ ਡੇ ਸੰਦੀਪ।
ਪਤਾ ਨੀ ਤੇਲ ਪਿਆਜ਼ ਬਹੁਤ ਅੱਖਾਂ 'ਚ ਪੈਣ ਡੇ। ਤੇ ਹੁਣ ਧਵਾਣਾ ਕੱਢਦਾ, ਹੁਣ ਆ ਰਹੀ ਆ ਸਬਜ਼ੀ। ਆਈ ਠੰਡ ਲੱਗਦੀ ਹੈ ਮੇਰੇ ਪੁੱਤ ਨੂੰ, ਠੰਡ ਲੱਗਦੀ।
ਅਗਲੇ ਦੇ ਘਰ ਚੇਅਰ ਤੇ ਬਿਠਾਵਾਂਗੇ, ਜਿਹੜੀਆਂ ਨੀਚੇ ਚੇਅਰ।
ਘੁੱਕ ਜੋ ਕੰਬਲ 'ਚ ਇਹ ਕਿਦਾਂ ਨਾਲ ਲੱਗੀ।
ਨਹੀਂ, ਉਹ ਕਹਿੰਦਾ ਮੈਨੂੰ ਕਾਲ ਕਰਕੇ ਆਇਓ ਜਦੋਂ ਵੀ ਆਉਣਾ ਵਾ ਤੇ ਮੈਨੂੰ ਮੈਂ ਤੁਹਾਡੇ ਲਈ ਨਹੀਂ
ਕਿਆ ਅੱਛੀ ਕਰਦੇ ਸਾਰਿਆਂ ਨੂੰ। ਚਾਚੀਆ ਕੋ ਬਾਏ
ਬਾਏ।
ਚਾਚੀਆ। ਇਹ ਹਾਲ ਹੈ, ਪਰਸ ਤੁਰੇ ਲਈ ਫਿਰਦੀ ਹੁਣ। ਡੈਡੀ ਸੁੱਤੇ, ਨੀਂਦ ਆਈ ਆ। ਤੇ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਮੈਂ ਤੇ ਸੰਦੀਪ। ਦੇਖਦੇ ਆ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ, ਕਿੱਧਰ ਦਾ ਪਲਾਨ ਬਣਦਾ ਅੱਜ। ਬੋਰਾ ਕੋਠੇ ਤੋਂ ਕਣਕ ਵਾਲਾ ਲਾਹੁਣਾ ਪੈਣਾ ਵਾ, ਉਹ ਚੁੱਕੀ ਤੇ ਛੱਡ ਕੇ ਆਉਣਾ ਆ। ਆਟਾ ਭਿਉਣਾ, ਪਤਾ ਨਹੀਂ ਹੁਣ ਬੋਰਾ ਕਿੱਥੇ ਰੱਖਿਆ ਸੀ ਕਣਕ ਦਾ। ਆ ਪਿਆ ਸੀ, ਲੱਭ ਗਏ। ਤੇ ਹੁਣ ਚੱਲ ਪਏ ਆ। ਮੋਬਾਈਲ ਆਪਣਾ ਫੜਦਾ ਕਸ਼ ਡੇ ਪਣ। ਤੇ ਚੱਲੇ ਆ ਹੁਣ ਆਪਾਂ। ਹੋਰ ਸਾਰੇ ਕੰਮ ਕਰ ਲਏ, ਕੱਪੜੇ ਕੁਪੜੇ ਬਾਹਰੋਂ ਲਾਹ ਤੇ ਹੀ ਉਹ, ਤੇ ਕਣਕ ਜਿਹੜੀ ਲਾਉਣੀ ਉਹ ਲਾਈ ਨਹੀਂ, ਚੇਤਾ ਭੁੱਲ ਗਈ। ਓਹੋ ਹੋ ਹੋ, ਗਰਮੀ ਉਹ ਤੇਰੀ ਭਲੀ ਅੱਤ ਹੋ ਗਈ ਉਹ ਗਰਮੀ ਵਾਲੀ ਤੇ। ਆਪਾਂ ਪਹੁੰਚ ਗਏ ਆ ਵਡਾਲਾ ਗ੍ਰੰਥੀਆਂ ਤੇ ਆਪਾਂ ਜਾ ਰਹੇ ਆ ਗੁਰਦੁਆਰਾ ਭੋਰਾ ਸਾਹਿਬ ਦਰਸ਼ਨ ਕਰਨ ਵਾਸਤੇ। ਇੱਧਰ ਅੱਗੇ ਆ, ਹੁਣ ਨਹਿਰ ਦੇ ਲਾਗੇ ਆ। ਇਹ ਨਹਿਰ ਦੇ ਨਾਲ ਨਾਲ ਆਪਾਂ ਜਾਣ ਡਏ ਆ। ਓਹੋ, ਆ ਨਰਸਰੀ ਹੈ ਇੱਧਰ, ਤੇ ਇੱਧਰ ਹੀ ਕਿਰਨ ਦੀਦੀ ਹੁਣਾਂ ਦਾ ਫੋਟੋ ਸ਼ੂਟ ਹੋਇਆ ਸੀਗਾ। ਬੇਬੀ ਫੋਟੋ ਫੋਟੋ ਸ਼ੂਟ ਕਰਵਾਇਆ ਸੀ ਨਾ ਉਹਨਾਂ ਨੇ। ਉਹ ਬੱਚੇ ਇੱਧਰ ਨਹਾਉਂਦੇ, ਉਹ ਉਧਰ ਛਾਲਾਂ ਮਾਰਨ ਡੇ। ਇੱਥੇ ਤੇ ਅਸੀਂ ਵੀ ਨਹਾਉਣ ਆਉਂਦੇ ਰਹੇ ਪਹਿਲਾਂ ਜੇ ਛੋਟੇ ਸੀਗੇ, ਹੁਣ ਥੋੜੇ ਸਿਆਣੇ ਹੋ ਗਏ। ਆਖੀਦਾ ਰਹਿਣ ਦੇ ਛੱਠਾਂ ਯਾਰ, ਹੁਣ ਨੀ ਨਹਾਉਣਾ। ਉਹ ਨਿਆਣੇ ਕਿੱਦਾਂ ਡੇ ਆ, ਕਿੱਦਾਂ ਨਹਾਉਂਦੇ ਜਾਣਾ, ਪਰ ਡੁੱਬ ਭਾਵੇਂ ਜਾਣ ਦੱਸ। ਉਹ ਉਹਨੇ ਮਗਰਲੇ ਨੇ ਟਿਊਬ ਰੱਖੀ ਆ।
ਉਹ ਅਗਲੇ ਵਾਲੇ ਚ ਹੋ ਸਕਦਾ।
ਹਾਂ, ਗੱਡੀ ਲਾਤੀ ਹੈ ਛਾਵੇਂ, ਗਰਮੀ ਬੜੀ। ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਆਹ ਦੇਖੋ ਸਾਹਮਣੇ। ਚੱਲ ਕਰਦੇ ਨੂੰ ਬੰਦ। ਓਏ ਹੋਏ, ਕਿੱਦਾਂ ਫੇਰ ਗਰਮੀ ਕੀ ਜਾਂਦੀ ਪੂਰੀ ਆ। ਛਾਵੇਂ ਰਹੋ ਨਾ
ਉਹ ਤੇ ਦਰਵਾਜ਼ਾ ਬੰਦ ਏ।
ਜਰਾ। ਆ ਤੇ ਫੇਰਾ ਹੀ ਪੈ ਗਿਆ ਇੱਥੇ। ਇਹਨਾਂ ਨੇ ਬਾਬਿਆਂ ਨੇ ਦਰਵਾਜ਼ਾ ਬੰਦ ਕੀਤਾ ਆ, ਉਹ ਲੋਕ ਲੱਗਾ ਆ ਸਾਹਮਣੇ। ਅਸੀਂ ਆਏ ਸੀਗੇ, ਚਲੋ ਕੋਈ ਗੱਲ ਨਹੀਂ ਹੁਣ, ਪਰ ਗੁਰਦੁਆਰਾ ਬਹੁਤ ਸੋਹਣਾ। ਅਸੀਂ ਗੁਰਦੁਆਰੇ ਮੱਕੇ ਪਹੁੰਚ ਗਏ। ਇੱਥੇ ਮੱਕੇ ਹੁਣ ਮੱਥਾ ਟੇਕ ਲਵਾਂਗੇ, ਕਿਉਂਕਿ ਉਧਰ ਤੇ ਫਿਰ ਹੁਣ ਗੁਰਦੁਆਰਾ ਬੰਦ ਸੀਗਾ। ਤੇ ਇੱਧਰ ਕੱਦੂ ਕੀਤਾ, ਝੋਨਾ ਲੱਗੂਗਾ। ਮੈਂ ਤੇ ਗੁੱਡੀਆ ਸਰੋਵਰ 'ਚ ਨਾ ਵੇਖ ਲਓ ਫਿਰ ਮੈਂ ਮਾਰਨਾ ਹੀ। ਧੰਨ ਧੰਨ ਬਾਬਾ ਕਾਲੂ ਨਾਥ ਜੀ, ਵਾਹਿਗੁਰੂ ਵਾਹਿਗੁਰੂ। ਲੱਸੀ ਪੀ ਲਈਏ ਤੇ ਫਿਰ ਅੱਗੇ ਵੱਲ ਨੂੰ ਕਰਦੇ ਤਿਆਰੀਆਂ। ਆ ਲਓ ਮੇਰੇ ਕੋਲ, ਮੇਰੇ ਕੋਲ ਮੇਰੇ ਕੋਲ ਲੈ ਲਓ, ਆ ਲਓ, ਆ ਲਓ, ਪੀ ਲਓ, ਲਓ। ਇੱਥੋਂ ਡੰਡਾ ਲੈਣਾ ਵਾ, ਕੁੰਡਾ ਤੇ ਆਪਣੇ ਕੋਲ ਡੰਡਾ ਜਿਹੜਾ ਕਿਰਨ ਦੀਦੀ ਹੋਣਾ ਵੱਲ, ਤੇ ਮੈਂ ਕਿਹਾ ਚੱਲ ਉਹਨਾਂ ਨੂੰ ਦੇ ਦਿੰਦੇ ਆ। ਆਹ ਇੱਥੇ ਕੁੱਜੇ ਕਾਜੇ ਤੇ ਲੱਗੇ ਆ। ਆਹ ਕਿਹੜੀ ਵਧੀਆ ਚੀਜ਼ ਹੈ ਚਿੜੀਆਂ ਵਾਸਤੇ।
ਮੈਂ ਆਇਆ ਸੀਗਾ ਆਰੇ ਤੇ ਸ਼ਰਦਾਈ ਘੁੱਟਣ ਵਾਸਤੇ, ਡੰਡਾ ਲੈਣ ਵਾਸਤੇ, ਲੈ ਲਿਆ ਵਾ। ਉਹ ਤਾਂ ਮੇਰਾ ਸੁੱਤਾ, ਇਹਦੇ ਘਰ ਦੇ ਚ ਰੌਣਕ ਨਹੀਂ ਆਉਣੀ। ਤੇ ਹੁਣ ਚੱਲੇ ਆਪਾਂ ਗੁਰਦੁਆਰਾ ਕੰਧ ਸਾਹਿਬ ਮੱਥਾ ਟੇਕਣ ਵਾਸਤੇ। ਮੈਂ ਚਲੋ ਕੰਧ ਸਾਹਿਬ ਮੱਥਾ ਟੇਕ ਆਉਂਦੇ ਆ। ਘਰੇ ਵਿਹਲੇ ਸੀਗੇ, ਡੈਡੀ ਤੇ ਗਏ ਨੇ ਪਲਾਟ ਦੇ ਵਿੱਚ। ਹੁਣ ਲਾਈਟ ਵੀ ਆਫ ਹੋ ਗਈ ਤੇ ਹਰਗੁਣ ਨੂੰ ਸੂਟ ਪਾਉਣਾ ਸੀਗਾ, ਚਲੋ ਇਨਵੇਟਰ ਵਾਲੀ ਜਗਾ ਲੈਂਦੇ। ਹਰਗੁਣ ਦੇ ਹਰਗੁਣ ਦੇ ਜਿੰਨੇ ਵੀ ਕੱਪੜੇ ਪਤਾ ਕਿੱਥੇ ਰੱਖੇ ਆ? ਅਲਮਾਰੀ ਨਹੀਂ ਲਈ, ਪ੍ਰੈਸ ਟੇਬਲ ਦੇ ਵਿੱਚ ਰੱਖੇ ਹੋਏ ਆ, ਬਹੁਤ ਜ਼ਿਆਦਾ ਕੱਪੜੇ ਆ। ਲੈ ਵੀ ਡੈਡੀ ਵੀ ਆ ਗਏ, ਚਲੋ ਚੰਗੀ ਗੱਲ ਹੋਈ ਆ, ਡੈਡੀ ਆ ਗਏ ਆ। ਹਾਂਜੀ ਜੀ, ਆ ਗਏ ਜੇ।
ਫਿਰ ਮੱਕੇ ਮੱਥਾ ਟੇਕਣਾ।
ਉਹ ਗੁਰਦੁਆਰਾ ਬੰਦ, ਫਿਰ ਅਸੀਂ ਮੱਕੇ ਚਲ ਗਏ, ਫਿਰ ਪਿੰਡ ਘੁੰਮੇ।
ਫਿਰ ਹੁਣ ਵੀਰਾ ਕਹਿੰਦਾ ਕੰਧ ਸਾਹਿਬ ਜਾਣਾ।
ਕੰਧ ਸਾਹਿਬ ਚੱਲੇ ਹੁਣ ਮੱਥਾ ਟੇਕਣ ਵਾਸਤੇ।
ਇਹਨੂੰ ਇਹਨੂੰ ਰੱਖੋ ਇੱਥੇ, ਇਹਨੂੰ।
ਚੱਲ ਬਾਏ ਕਰ ਦੋ। ਇੱਥੇ ਹੁਣੇ ਅਜੇ ਮੈਂ ਖਲੋਤਾ, ਇੱਥੇ ਨਾ ਮੁੰਡਿਆਂ ਨੇ ਕਿਤਾ ਮਗਰੋਂ ਮੋਟਰਸਾਈਕਲ ਲਿਆ ਕੇ ਮਾਰਿਆ, ਫੇਰ ਕੰਮ ਕਰਤੇ ਆ, ਖੋਲਤਾ ਸਾਰਾ ਸੈੱਟ ਮਾਰ। ਆਹ ਆਹ ਟੁੱਟਾ ਹੀ, ਤੂੰ ਕਹਿੰਦਾ ਤੂੰ ਕਹਿੰਦਾ ਕੀ ਹੋਇਆ? ਆਹ ਟੁੱਟਾ ਹੀ ਆ। ਜੇ ਕਿਸੇ ਨੇ ਗੱਡੀ ਤੇ ਆਉਣਾ ਨਾ, ਫਿਰ ਆਹ ਗੇਟ ਥਾਣੀ ਜਾਣਾ ਚਾਹੀਦਾ, ਕਿਉਂਕਿ ਇੱਧਰੋਂ ਕੰਧ ਸਾਹਿਬ ਬਹੁਤ ਨੇੜੇ ਪੈਂਦਾ ਹੈ। ਲਵਕੁਸ਼ ਚੌਂਕ ਥਾਣੀ ਤੇ ਬਹੁਤ ਜ਼ਿਆਦਾ ਪੈਂਡਾ ਚੜ੍ਹਾਈ ਜਿਹੜੀ ਨਹੀਂ ਚੜ੍ਹਨੀ ਪੈਂਦੀ, ਨਾਲੇ ਪੈਦਲ ਜਾਣਾ ਉੱਧਰ ਜ਼ਿਆਦਾ ਦੂਰ ਪੈਂਦਾ ਹੈ, ਇੱਧਰੋਂ ਦੀ ਨੇੜੇ ਆ। ਕੰਧ ਸਾਹਿਬ ਪਹੁੰਚ ਗਏ ਆ, ਪਰ ਇਹ ਵੀ ਬੇਸਮੈਂਟ ਜਿਹੜੀ ਨਹੀਂ ਫੁੱਲ ਹੋ ਜਾਂਦੀ ਆ, ਉਹ ਫਿਰ ਬਾਈਕ ਲੱਗੇ ਹੁੰਦੇ ਨੇ, ਫਿਰ ਰੋਡ ਤੇ ਲੋਕੀ ਲਾ ਦਿੰਦੇ ਆ। ਪਹੁੰਚ ਗਏ ਗੁਰਦੁਆਰਾ ਕੰਧ ਸਾਹਿਬ। ਵਾਹਿਗੁਰੂ, ਪਹੁੰਚ ਗਏ ਆਪਾਂ। ਸੰਦੀਪ ਮੈਨੂੰ ਲੱਭੀ ਜਾਣ ਡਈ ਤੇ ਮੈਂ ਅੰਦਰ ਦਰਸ਼ਨ ਕਰਨ ਡਿਆ ਸੀ। ਇਹ ਪ੍ਰਸ਼ਾਦ ਨਹੀਂ ਲੈ ਕੇ ਆਏ ਤੁਸੀਂ? ਜਾਓ ਲੈ ਆਓ। ਆਹ ਵਧੀਆ ਕੀਤਾ ਇਹਨੇ ਬਾਹਰ ਐਲ ਸੀ ਡੀ ਲਾਤੀ ਆ, ਸੰਗਤ ਬਾਹਰ ਦਰਸ਼ਨ ਕਰ ਸਕਦੀ। ਮੱਥਾ ਆਪਾਂ ਟੇਕ ਲਿਆ ਵਾ, ਹੁਣ ਚੱਲੇ ਆ ਘਰੇ। ਰਾਹ ਦੇ ਵਿੱਚ ਲੈ ਜਾਂਗੇ ਸਮਾਨ ਥੋੜਾ, ਸ਼ਰਧਾਈ ਦਾ ਸਮਾਨ ਲੈ ਜਾਂਗੇ, ਸ਼ਰਦਾਈ ਦਾ ਸਮਾਨ ਲੈ ਜਾਂਗੇ। ਰੋਟੀ ਦੇ ਇੱਥੋਂ ਖਾ ਲਈ ਆ ਢਾਬੇ ਤੋਂ ਤੇ ਹੁਣ ਚੱਲੇ ਆ ਘਰੇ। ਸ਼ਰਦਾਈ ਵਾਸਤੇ ਮੈਂ ਸਮਾਨ ਲੈ ਚੱਲੀਏ ਹੁਣ। ਮੈਂ ਬਾਹਰੋਂ ਮੈਟ ਜਿਹਾ ਨਾ ਟਾਈਟ ਕਰਕੇ ਅੜਾ ਗਿਆ, ਮੈਂ ਕਿਹਾ ਵੀ ਉਹ ਹਨੇਰੀ ਆਉਂਦੀ ਸੀ ਡਰ ਜੀ, ਫਿਰ ਮੈਂ ਟਾਈਟ ਜਿਹਾ ਕਰਤਾ, ਮੈਂ ਕਿਹਾ ਤੁਸੀਂ ਪਾਠ ਕਰਨ ਡੇ। ਪਹੁੰਚ ਕੇ ਘਰੇ ਆਪਾਂ। ਮੰਮੀ ਆਈ ਨਹੀਂ ਫਿਰ, ਮੰਮੀ ਕਹਿੰਦੇ ਵੀ ਭਾਜੀ ਤੇ ਕਿਰਨ ਥੋੜਾ ਜਿਹਾ ਗਏ ਸੀ ਬਾਜ਼ਾਰ, ਅੱਜ ਉਹਨਾਂ ਨੂੰ ਕੰਮ ਸੀਗਾ ਤੇ ਉਹ ਫਿਰ ਹਨੇਰਾ ਹੋ ਗਿਆ, ਮੰਮੀ ਫਿਰ ਉੱਥੇ ਰਹਿ ਪਏ ਅੱਜ। ਇਹ ਦਾਦੀ ਆਪਣੀ ਲੱਭਣ ਦੀ, ਦਾਦੀ ਅੱਜ ਆਏ ਨਹੀਂ। ਤੁਹਾਨੂੰ ਮੈਂ ਦੱਸਣ ਡਿਆ ਸੀ ਨਾ, ਗੱਡੀ ਮਾਰੀ ਕਿਸ ਨੇ, ਆਪਣਾ ਮੋਟਰਸਾਈਕਲ ਮਾਰਿਆ ਗੱਡੀ ਦੇ ਮਗਰ, ਤੇ ਉਹ ਮਾਰ ਕੇ ਮੁੰਡੇ ਉਸੇ ਟਾਈਮ ਦੌੜ ਗਏ ਮਿੰਟੋ ਮਿੰਟੀ। ਤੇ ਮੈਂ ਕਹਿੰਦਾ ਮਿੰਟ ਨਹੀਂ ਲੱਗਾ, ਰਸ਼ ਦੇ ਵਿੱਚ ਥੋੜ੍ਹੀ ਜਾਮ ਦੇ ਵਿੱਚ ਸੀ ਨਾ ਗੱਡੀ, ਤੇ ਪਿੱਛੋਂ ਬੜੀ ਤੇਜ਼ ਆਏ ਸਿੱਧੀ ਉਹਨਾਂ ਮਗਰੋਂ ਗੱਡੀ ਦੇ ਵਿੱਚ ਲਿਆ ਕੇ ਮੋਟਰਸਾਈਕਲ ਮਾਰਿਆ, ਭੱਜ ਕੇ। ਫਿਰ ਮਿੰਟੋ ਮਿੰਟ ਫਿਰ ਕੀ ਕਰਨਾ ਹੈਗਾ ਨਾ ਯਾਰ, ਇਵੇਂ ਨਾ ਕਰਿਆ ਕਰੋ, ਜੇ ਮੰਨ ਲਓ ਵੀਡੀਓ ਦੇਖਦੇ ਆ, ਇਵੇਂ ਨਾ ਕਰਿਆ ਕਰੋ ਯਾਰ, ਹੌਸਲੇ ਨਾਲ ਆ ਜਾਇਆ ਕਰੋ ਵੀ। ਹਾਂਜੀ, ਇੱਧਰ ਆ ਹਰਗਣ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ। ਲਓ ਜੀ ਕਰਤੀ ਜੀ, ਮੂੰਹ ਚ ਉਹਨੇ ਟੋਫੀ ਪਾਈ ਤਾਂ ਨਹੀਂ ਬੋਲਣ ਡਈ।
ਚਾਚਾ। ਹੁਣ ਆਪਾਂ ਘੁੰਮਣ ਜਾਵਾਂਗੇ ਬਸ ਤੁਸੀਂ ਲਾ ਲਓ ਵੀ ਆਹ ਮਹੀਨੇ ਦੇ ਲਾਸਟ ਤੱਕ ਹਨਾ, ਛੱਬੀ ਤਰੀਕ ਤੋਂ ਅੱਗੇ ਅੱਗੇ ਦੇਖ ਲਾਂਗੇ ਕੀ ਟਾਈਮ ਬਣਦਾ, ਫਿਰ ਉੱਦਣ ਜਾਵਾਂਗੇ ਆਪਾਂ ਘੁੰਮਣ, ਫਿਰ ਲਾ ਕੇ ਆਵਾਂਗੇ ਤਿੰਨ ਚਾਰ ਦਿਨ।
ਹੂੰ।
ਬਰਫ਼ ਵਾਲੇ ਇਲਾਕੇ 'ਚ ਤਾਂ ਆਪਾਂ ਕਹਿ ਨਹੀਂ ਸਕਦੇ ਐਵੇਂ ਝੂਠ ਬੋਲ ਦਈਏ ਵੀ। ਹਾਂ, ਦੇਖਦੇ ਕੋਈ ਨਦੀ ਨੁਦੀ ਹੋਵੇ ਤੇ ਲਾਗੇ ਕੈਂਪਿੰਗ ਕੁੰਪਿੰਗ ਕਰਾਂਗੇ, ਥੋੜ੍ਹਾ ਬਹੁਤ ਐਵੇਂ ਦੇ ਪੰਗੇ ਲਵਾਂਗੇ ਤੇ ਨਵੀਂ ਫੈਮਿਲੀ ਦੇ ਨਾਲ ਜਾਵਾਂਗੇ, ਕੋਈ ਨਵੀਂ ਫੈਮਿਲੀ ਦੇ ਨਾਲ ਹਨਾ। ਹਾਂਜੀ, ਆ ਮੂੰਹ ਕਿੱਦਾਂ ਲਬੇੜਿਆ ਟੋਫੀ ਦੇ ਨਾਲ, ਖਾਂਦੀ ਐ ਨਹੀਂ, ਬਾਹਰ ਕੱਢ ਖੜੇ ਉੱਥੇ ਟੋਫੀ ਖਾ ਲੈਂਦੀ ਹੈ ਮਾੜੀ ਚੂਸ ਕੇ ਬਾਹਰ ਉੱਥੇ ਸੁੱਟੀ ਚਲੀ ਜਾਂਦੀ ਯਾਰ ਇਹ। ਹਾਂ ਹਾਂਜੀ,
ਕਿੱਥੋਂ ਆਇਆ?
ਲੈ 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 ਹੁਣ ਮਸ਼ਰੂ ਹੀ ਲੈ ਲੈ, ਬਸ ਫੋਨ ਵੇਖਣਾ ਹੀ ਉਹਨੇ।
ਕਾਕਾ ਕਿੱਥੋਂ ਆਇਆ? ਹਾਂ, ਕਾਕਾ ਕਿੱਥੋਂ ਆਇਆ ਸੀ?
ਹੈਂ?
ਕਾਕਾ ਕਿੱਥੋਂ ਆਇਆ ਸੀ?
ਚਲੋ ਸਾਰੇ ਜਾਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਗੈਸ ਕਰਕੇ ਦੱਸਿਓ ਸਾਡੇ ਘਰੇ ਕੌਣ ਆਇਆ ਵਾ ਤੇ ਕਿਉਂ ਆਪਾਂ ਇੰਨੇ ਜ਼ਿਆਦਾ ਖੁਸ਼ ਹਾਂ ਅੱਜ ਮੈਂ ਤੇ ਸੰਦੀਪ। ਤੇ ਕਿਉਂਕਿ ਸਾਡੇ ਬੜੇ, ਮੇਰੇ ਖਾਸ ਕਰਕੇ ਬੜਾ ਦਿਲ ਦੇ ਕਰੀਬੀ ਸੀਗੀ ਉਹ ਵਾਲੀ ਫੈਮਿਲੀ ਜਿਹੜੀ ਮਿਲਣ ਵਾਸਤੇ ਆਈ ਹੈ, ਠੀਕ ਹੈ, ਤੇ ਦੱਸਿਓ ਜ਼ਰੂਰ। ਸ਼ਰਦਾਈ ਵਾਸਤੇ ਇਹਨੂੰ ਕਰ ਲਈਏ ਹੁਣ ਵਾਸ਼, ਧੋ ਲਈਏ ਤੇ ਡੰਡੇ ਦਾ ਵੀ ਉਦਘਾਟਨ ਕਰ ਦਈਏ, ਕੋਈ ਡੰਡਾ ਨਵਾਂ ਲਿਆਂਦਾ ਵਾ ਅੱਜ ਹੀ। ਲੈ ਵੀ ਨਵੇਂ ਡੰਡੇ ਦਾ ਤੇ ਕਰਤਾ ਜੀ ਉਦਘਾਟਨ। ਤੇ ਅੱਜ ਸ਼ਰਦਾਈ ਬਣਾ ਕੇ ਨਾ ਫਿਰ ਭੋਗ ਵੀ ਲਾਵਾਂਗੇ ਮਹਾਰਾਜ ਦਾ, ਕਿਉਂਕਿ ਅੱਗੇ ਇੱਕ ਦੋ ਵਾਰੀ ਬਣਾਈ ਤੇ ਭੋਗ ਨਹੀਂ ਲਵਾਇਆ ਮੈਂ। ਅੱਜ ਭੋਗ ਲਵਾ ਲਾਂਗੇ ਤੇ ਆਪਣੇ ਫੈਮਿਲੀ ਨੂੰ ਬਾਅਦ ਚ ਦੇਵਾਂਗੇ, ਠੀਕ ਨੀ ਗੱਲ? ਡੈਡੀ ਡੇ ਨੇ ਰਗੜਾ ਲਾਉਣ ਤੇ ਮੈਂ ਥੱਕ ਗਿਆ। ਬਣੂ ਗੱਲ ਕਿ ਨਹੀਂ ਅੱਜ? ਬਣਾਤੀ ਵੈਸੇ ਥੋੜੀ ਬਾਲੀ, ਟੁੱਟ ਜਾਣਾ ਮੈਨੂੰ ਲੱਗਦਾ। ਹੁਣ ਲਵਾ ਦਈਏ ਭੋਗ। ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ। ਲੈ ਵੀ ਲਾਤਾ ਮਿੱਤਰੋ ਭੋਗ। ਵਾਹਿਗੁਰੂ। ਜੋ ਜੀ ਛਕੇ ਆਪ ਜੀ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਇਧਰ ਸਰਦਾਈ ਪੀਣ ਤੋਂ ਪਹਿਲਾਂ ਹੀ ਪਥਰੀ ਦਰਦ ਛਿੜ ਪਈ ਆ, ਬੁਰੇ ਹਾਲ ਹੋ ਗਏ ਜੀ। ਲੜ ਜੇ ਆਉਂਦੇ ਮੈਂ ਉਹ ਇੰਜੈਕਸ਼ਨ ਲਵਾ ਲਿਆ ਸੰਦੀਪ ਦੇ, ਉਹ ਦਰਦ ਬੜੀ ਹੋਣ ਡਈ ਪਥਰੀ ਦੀ। ਠੀਕ ਆ, ਆ ਗਏ ਮਾਤਾ ਸੁਲੱਖਣੀ ਦੇ ਗੇਟ ਲਾਗੋਂ। ਸੰਦੀਪ ਦੇ ਦਰਦ ਬੜੀ ਹੋਣ ਡਈ ਆ ਤੇ ਇੰਜੈਕਸ਼ਨ ਲਵਾ ਲਈਏ ਵੀ, ਵੇਖਦੇ ਦਵਾਈ ਲਿਆਵਾਂਗੇ, ਜੇ ਪੈ ਗਿਆ ਫਰਕ, ਨਾ ਹੋਇਆ ਤਾਂ ਫਿਰ ਇੰਜੈਕਸ਼ਨ ਲਵਾ ਲਿਆਵਾਂਗੇ। ਤੇ ਟਾਈਮ ਵੀ ਮੇਰੇ ਹਿਸਾਬ ਨਾਲ ਬਾਰਾਂ ਵੱਜ ਗਏ ਹਨਾ, ਬਾਰਾਂ ਵੱਜ ਗਏ ਨਾ, ਬਾਰਾਂ ਵੱਜ ਗਏ ਆ ਤੇ ਚੱਲੇ ਆ ਹੁਣ ਆਪਾਂ। ਕਹਿੰਦੇ ਨਾ ਤੇ ਬਹੁਤਾ ਹੱਸਣਾ ਵੀ ਨਹੀਂ ਚਾਹੀਦਾ।
ਰਸਤੇ 'ਚ ਗੱਡੀ ਖਿਲਾਰਨੀ ਪੈ ਗਈ, ਵਮਟਿੰਗ ਆਉਣ ਡੀਆਂ, ਬੁਰੇ ਹਾਲ, ਬੜ ਕੇ ਦਿਹਾੜੇ ਪਿਆ ਨਹੀਂ ਫਰਕ ਅਜੇ
ਟਾਈਮ ਗਿਆ।
ਥੋੜਾ ਜਿਹਾ। ਕਹਿਣ ਡਈ ਵੀ ਇੰਜੈਕਸ਼ਨ ਨਾ ਹੀ ਲਾਉਣਾ ਪਏ, ਵੀ ਨਾ ਦਵਾਈ ਲਿਆਉਣੀ ਪਏ, ਤੇ ਫਰਕ ਪੈ ਨਹੀਂ ਡਿਆ ਹੌਲੀ ਹੌਲੀ ਕਰਕੇ। ਰੁਕੇ ਰਸਤੇ 'ਚ ਮਾਤਾ ਸੁਲੱਖਣੀ ਦੇ ਗੇਟ ਤੋਂ ਥੋੜਾ ਜਿਹਾ ਪਿੱਛੇ ਆ ਆਪਾਂ। ਤੇ ਬਾਬੇ ਦੀ ਮਿਹਰ ਨਾਲ ਦਰਦ ਹਟ ਗਈ ਸੰਦੀਪ ਦੇ ਤੇ ਮੈਡੀਸਨ ਲੈਣ ਦੀ ਲੋੜ ਹੀ ਨਹੀਂ ਪਈ। ਤੇ ਮੈਂ ਹੁਣ ਸ਼ਰਦਾਈ ਪੀ ਰਿਹਾ ਇੱਕ ਹੋਰ ਗਲਾਸ। ਤੇ ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।